ਪੰਜਾਬ ਵਾਲੀ ਜਰਸੀ ਪਚੱਤਰ ਹਜ਼ਾਰ ਰੁਪਏ ਦੀ ਮਿਲੂਗੀ ਤੇ ਹੁਣ ਤੁਸੀਂ ਇਹ ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ।
ਬਾਰਾਂ ਵਜੇ ਸੂਈ ਹੈ ਰਮਨ।
ਹਜੇ ਸੂਣ ਦੇ ਵਿੱਚ ਦਿਨ ਬਾਕੀ ਪਿਆ ਮਿੱਤਰੋ, ਲੇਵੇ ਦੀਆਂ ਤਾਂ ਪੰਡ ਹੀ ਲਾਈ ਖੜੀ ਹੈ, ਸਤਾਹਠ ਹਜ਼ਾਰ ਰੁਪਏ ਦੀ ਮਿਲੂਗੀ। ਲੋ ਚੈੱਕ ਕਰ ਲਓ, ਆਹ ਬਾਹਠ ਹਜ਼ਾਰ ਰੁਪਏ ਦੀ।
ਹਨਾ, ਆਪਣਾ ਜਾਇਜ਼ ਰੇਟ ਹੀ ਹੁੰਦਾ, ਸਤਾਹਠ ਹਜ਼ਾਰ ਦੀ ਬੱਚੀ ਦੇ ਦੇਣਾ ਬਾਈ।
ਹਾਂ, ਤੂੰ ਪੰਜ ਰੁਪਏ ਨਾ ਛੱਡੀ, ਤੂੰ ਸੌ ਦਾ ਨੋਟ ਤਾਂ ਬਾਹਲਾ ਦੂਰ ਆ।
ਬਸ ਫਿਰ ਜੇ ਘੱਟ ਵੱਧ ਨਹੀਂ ਕਹਿੰਦਾ, ਬਿਆਲੀ ਹਜ਼ਾਰ ਦੀ ਹੈ ਫਿਰ ਇਹ ਤਾਂ।
ਆਏ ਹਾਏ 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 ਹਾਏ,
ਬਸ ਇਹ ਆਫਰ ਹੀ ਹੈ ਸਾਰੀਆਂ ਦਾ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਬਾਈ ਬੱਬੂ ਕੋਲੇ ਪਿੰਡ ਤਖਤਮੱਲ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਤੇਰਾਂ ਗਾਵਾਂ ਤੇ ਦੋ ਮੱਝਾਂ ਕੇਰਾਂ ਤੁਸੀਂ ਨਾ ਸਾਰੀਆਂ ਗਾਵਾਂ ਦੇ ਉੱਤੇ ਨਿਗਾਹ ਮਾਰ ਲਓ। ਆਹ ਗਾਵਾਂ ਦੀ ਅੱਜ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਬਾਕੀ ਜੇ ਬਾਈ ਦੇ ਤੁਹਾਨੂੰ ਰੇਟ ਚੰਗੇ ਲੱਗੇ ਹੋਏ ਨਾ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਮੈਂ ਤੁਹਾਨੂੰ ਦੱਸਾਂ ਵੀ ਇਹ ਸਾਰੀਆਂ ਦੀਆਂ ਸਾਰੀਆਂ ਗਾਵਾਂ ਨਾ ਜਿਹੜੀਆਂ ਹੈਗੀਆਂ ਗਰਮੀਆਂ ਦੇ ਤੋਹਫੇ ਆ, ਗਰਮੀਆਂ ਦੇ ਵਿੱਚ ਚੰਗਾ ਦੁੱਧ ਪਾਉਣ ਵਾਲੀਆਂ ਤੇ ਬਾਕੀ ਚੰਗੀ ਫੈਂਟ ਵਾਲਾ ਦੁੱਧ ਹੋਊ ਇਹਨਾਂ ਦਾ। ਇੱਕ ਜਿਹੜੀ ਆਹ ਆ ਗਈ ਨਾ ਮੱਝ, ਤੇ ਆਹ ਮੱਝ ਵੀ ਜਿਹੜੀ ਹੈਗੀ ਚੰਗੀ ਆ ਤੇ ਇਹਦੀ ਵੀ ਜਾਣਕਾਰੀ ਲੈ ਲਾਂਗੇ। ਇੱਕ ਗਾਂ ਸੱਚ ਤੁਹਾਨੂੰ ਮੈਂ ਦੱਸਾਂ ਗੱਲ ਬਾਹਰ ਖੜੀ ਹੈ, ਆਹ ਗਾਂ ਆ ਗਈ ਤੋਕੜ ਗੱਬਣ ਤੇ ਇੱਕ ਆ ਗਈ ਇਧਰਲੇ ਪਾਸੇ ਮੱਝ। ਆਹ ਦੇਖ ਲਓ, ਇਹ ਟੋਟਲ ਨਗ ਹੋ ਗਏ ਪੰਦਰਾਂ। ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਜੀ?
ਨਾਮ ਮੇਰਾ ਬੱਬੂ ਹੈ ਵੀਰੇ, ਪਿੰਡ ਤਖਤਮਾਲਾ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਬਾਈ।
ਠੀਕ ਠੀਕ ਆ ਬਾਈ ਜੀ।
ਤਲਵੰਡੀ ਸਾਬੋ ਦੇ ਆਪਾਂ ਕੋਲ ਹੀ ਰਹਿ ਗਏ ਬਾਈ। ਹਾਂਜੀ
ਬਾਈ ਅੱਜ ਆਪਣੇ ਕੋਲ ਤੇਰਾਂ ਗਾਵਾਂ,
ਹਾਂਜੀ ਵੀਰੇ, ਦੋ ਮੱਝਾਂ ਨੇ ਜੀ।
ਕਿਹੜੇ ਪਾਸੋਂ ਸਟਾਰਟ ਕਰ?
ਜਿਹੜੇ ਪਾਸੋਂ ਮਰਜ਼ੀ ਕਰ ਲੈ ਬਾਈ, ਤਾਜ਼ੀਆਂ ਸੂਈਆਂ ਨੇ ਨਾ, ਜਿੱਧਰ ਸੂਈਆਂ ਕਰਾਂਗੇ ਕਰ ਲੈ ਵੀਰੇ।
ਮੱਝਾਂ ਵਾਲੇ ਪਾਸੋਂ ਕਰਨਾ ਕਿ ਚੱਲ ਫਿਰ ਕਰਾਂ ਸੂਈਆਂ ਗਾਵਾਂ ਕੰਨੀ ਚੱਲ।
ਪਹਿਲ ਤੋਂ ਲੱਗ ਜਾਣਾ ਫਿਰ ਬਾਈ, ਫਿਰ ਅਗਲਾ ਕਹਿੰਦਾ ਯਾਰ ਵੀ ਇੱਕ ਨੰਬਰ, ਦੋ ਨੰਬਰ ਨਾ, ਤਿੰਨ ਨੰਬਰ।
ਅੱਛਾ ਹਾਂ, ਇਹ ਗੱਲ ਤੇਰੀ ਜਮਾ ਜਾਇਜ਼ ਆ।
ਹਾਂਜੀ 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 ਹਾਂ, ਇਹ ਗਰਲੈਂਡੋ ਆ ਬਾਈ।
ਅੱਛਾ, ਜਿਹੜੀ ਪਹਿਲੇ ਨੰਬਰ ਵਾਲੀ ਗਾਂ ਆ ਗਈ ਵੀਰੇ। ਅੱਛਾ,
ਹਾਂ, ਪਹਿਲੇ ਹੀ ਸੂਆ ਬੱਚੀ ਦਾ।
ਪਹਿਲਾ ਸੂਆ,
ਹਾਂ, ਹੁਣ ਦੁੱਧ ਬੋਲਾ ਬਾਰਾਂ ਕਿਲੋ ਹੋਊ ਤਿਆਰ ਬਾਈ, ਪੰਦਰਾਂ ਸੋਲਾਂ ਕਿਲੋ ਤੋਂ ਮਰਦੀ ਨਹੀਂ।
ਠੀਕ ਹੈ।
ਹਾਂ
ਉਹ ਗੱਲ ਆਪਾਂ ਜੇ ਗੱਲ ਕਰੀਏ ਹੁਣ ਬਾਰਾਂ ਹੈਗਾ ਹਨਾ, ਤੇ
ਹਾਂ, ਬੋਲੇ ਤੋਂ ਸਾਫ ਆ ਬਾਈ, ਕੱਲ ਹੀ ਸੂਈ ਹੈ ਸੁਬਾਹ।
ਠੀਕ ਹੈ, ਇਹ ਲਿਆ ਕਰਾਂ।
ਹਾਂਜੀ, ਠੰਡੀ ਸੀਲਾ ਰਮਣ, ਜੇ ਮਰਜ਼ੀ ਬੈਠ ਜਾਓ।
ਆਹ ਦੇਖ ਲਓ, ਗਰਲੈਂਡੋ ਆ ਗਈ ਹੈ ਇਹ।
ਹਾਂਜੀ ਬਾਈ। ਹਾਂ
ਆਹ ਦੇਖ ਲਓ ਤੁਸੀਂ, ਇਹਦਾ ਤੁਸੀਂ ਮੂੰਹ ਚੈੱਕ ਕਰ ਲਓ, ਇਹਨਾਂ ਦਾ ਸਿੱਧਾ ਜਿਹਾ ਮੂੰਹ ਹੁੰਦਾ ਤੇ ਮੱਥਾ, ਤੇ ਬਾਕੀ ਇਧਰੋਂ ਦੇਖ ਲਓ ਤੁਸੀਂ ਥਣ ਲੇਵੇ ਕੰਨੀਓ। ਠੀਕ ਹੈ। ਅੱਛਾ, ਇਹ ਗਰਲੈਂਡੋ ਦਾ ਬਾਈ ਰੇਟ ਕੀ ਰਹੂਗਾ?
ਰਮਣ, ਰੇਟ ਕਰਾ ਲਾ ਵੀਰੇ ਪਚੱਤਰ ਕਰਾ ਲਾ ਅੱਸੀ, ਕੋਈ ਫਾਇਦਾ ਨਹੀਂ ਹੈ ਨਾ।
ਹਾਂ ਹਾਂ,
ਆਪਣਾ ਜਾਇਜ਼ ਰੇਟ ਹੀ ਹੁੰਦਾ, ਸਤਾਹਠ ਹਜ਼ਾਰ ਦੀ ਬੱਚੀ ਦੇ ਦੇਣਾ ਬਾਈ।
ਸਤਾਹਠ ਹਜ਼ਾਰ ਦੀ।
ਹਾਂ, ਦੁੱਧ ਪੰਦਰਾਂ ਪਲੱਸ ਦੀ ਜ਼ਿੰਮੇਵਾਰੀ ਦੀ ਭੇਜਦੇ ਬਾਈ। ਥਣ ਤੋਂ ਦੇਖ ਲੈ ਕਿਹੜਾ ਚੰਗਾ ਲੱਗਿਆ ਬੱਚੀ ਦੇ।
ਹਾਂ, ਇਹ ਆਹ ਦੇਖ ਲਓ ਮਿੱਤਰੋ, ਆਹ ਤੁਹਾਨੂੰ ਗਰਲੈਂਡੋ ਸਤਾਹਠ ਹਜ਼ਾਰ ਰੁਪਏ ਦੀ ਮਿਲੂਗੀ। ਠੀਕ ਹੈ, ਥਣ ਲੇਵੇ ਦੀ ਹੈ ਜਿਹੜੀ ਹੈਗੀ ਉਹ ਚੰਗੀ ਆ। ਤੇ ਇੱਕ ਜਿਹੜੀ ਆਹ ਆ ਗਈ ਬਾਈ ਦੂਜੇ ਨੰਬਰ ਵਾਲੀ।
ਇਹ ਰਮਣ ਹਾਂ ਬਾਰਾਂ ਕੁ ਵਜੇ ਸੂਈ ਹੈ ਬਾਈ।
ਅੱਛਾ
ਹਾਂ, ਜੇਰ ਜੂਰ ਦੀ ਸਾਫ ਆ ਜਾਮਾ ਬੱਚੀ।
ਹਾਂ ਠੀਕ ਹੈ।
ਹਾਂ, ਮਗਰ ਬੱਚਾ ਵੀਰੇ ਇਹਦੇ ਵੀ।
ਤੇ
ਹਾਂ, ਪਹਿਲਾ ਸੂਆ ਬਾਈ, ਦੋ ਦੰਦ ਦਾ ਮੂੰਹ।
ਦੋ ਦੰਦ,
ਹਾਂਜੀ, ਦੋ ਦੰਦ ਬਾਈ। ਕੱਦ ਕਾਠ ਦੇਖ ਲੈ ਬੱਚੀ ਦਾ ਕਿੰਨਾ।
ਤੇ ਵੀਰੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਰਮਣੇ ਨੇ ਅਠਾਰਾਂ ਉੱਨੀ ਕਿਲੋ ਖੁੱਲਾ ਪਾ ਦੇਣਾ ਬਾਈ, ਜਿਹੜੇ ਹਿਸਾਬ ਨਾਲ ਬੱਚੀ ਦਾ ਥਣ ਥੁਣ ਲੱਗਿਆ ਚੰਗਾ।
ਠੀਕ ਹੈ। ਹਾਂ ਨਹੀਂ, ਇੱਕ ਵਾਰੀ ਮੈਂ ਤੁਹਾਨੂੰ ਸੁੱਖੀ ਖੋਲਦਾ ਤੇ ਆ
ਹਾਂਜੀ ਬਾਈ, ਠੰਡੀ ਵਾਲੀ ਆ ਬਾਈ ਰਮਣ, ਐਂ ਬਹਿ ਜਾ ਲੈ, ਐਂ ਧਾਰਾਂ ਮਾਰੀ ਚੱਲ, ਦੇਖੀ ਲੈ ਲੈ ਗੰਨੇ ਵਰਗੀਆਂ ਧਾਰਾਂ ਬਾਈ।
ਹਾਂ ਲੈ ਆ ਲੈ। ਹਾਂ, ਲਿਆ ਕਰਾਂ ਸੁੱਖੀ, ਬਾਹਰ ਕੱਢ ਕੇ ਲਿਆ ਇਹਨੂੰ ਇੱਧਰਲੇ ਪਾਸੇ। ਲੈ ਵੀ ਮਿੱਤਰੋ, ਆਹ ਦੋ ਦੰਦ ਬਹਿੜ ਆ ਗਈ, ਪਹਿਲਾ ਸੂਆ ਸੂਈ ਹੋਈ। ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਬਹੁਤ ਸੋਹਣਾ ਇਸ ਗਾਂ ਦਾ, ਕੱਲਾ ਕੱਲਾ ਥਣ ਆ ਬਾਈ। ਫਿਰ ਇਸ ਬਹਿੜ ਦਾ?
ਰਮਨ, ਇਹਦਾ ਜੇ ਤਾਂ ਭਰੀ ਦਾ ਦੇਖਦਾ ਫਿਰ ਤਾਂ ਪਚਾਸੀ ਹਜ਼ਾਰ ਵੀ ਘੱਟ ਸੀਗਾ।
ਹਾਂ
ਇਹ ਆਪਣੇ ਬੰਦੇ ਨੂੰ ਪਤਾ ਨਹੀਂ ਸੀ ਨਵਾਂ ਵੀ ਆਇਆਗਾ।
ਹਾਂ।
ਅਤੇ ਹੁਣ ਆਪਾਂ ਪੱਚੀ ਪੈਂਹਠ ਹਜ਼ਾਰ ਦੀ ਦੇ ਦਾਂ ਬਾਈ, ਬੋਲੇ ਤੋਂ ਜਮਾ ਖਾਲੀ ਹੈ ਜਮਾ।
ਅੱਛਾ, ਠੀਕ ਹੈ।
ਹਾਂਜੀ ਬਾਈ,
ਇਹ ਆ ਜਾ ਕਰਾਂ, ਆਹ ਤੁਹਾਨੂੰ ਗਾਂ ਮਿਲੂਗੀ ਮਿੱਤਰੋ, ਇਹ ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ।
ਬਾਰਾਂ ਵਜੇ ਸੂਈ ਹੈ ਰਮਨ।
ਠੀਕ ਹੈ।
ਹਾਂ, ਬੋਲੇ ਬੂਲੇ ਤੋਂ ਜੇਰ ਪੈ ਗਈ, ਸਾਰੇ ਸਾਫ਼ ਕਰਤੀ ਜਮਾ।
ਇਹ ਅੱਛਾ, ਸਾਫ਼ ਕਰਤੀ,
ਹਾਂਜੀ, ਬੋਲਾ ਵੀ ਉਹ ਢੋਲੀ ਭਰੀ ਪਈ ਬਾਈ।
ਠੀਕ ਹੈ। ਅੱਛਾ ਬੱਬੂ, ਜਿਹੜੀ ਹੁਣ ਬਾਈ ਸੁੱਖੀ ਨੇ ਆਹ ਵਹਿੜ ਖੋਲੀ ਹੈ, ਪਹਿਲਾ ਸੂਆ,
ਹਾਂਜੀ ਰਮਨ, ਇਹ ਪਹਿਲਾ ਸੂਆ ਵੀਰੇ। ਹਾਂ, ਐਰ ਸ਼ਹਿਰ ਆ ਵੀਰੇ, ਪਿਓਰ ਜਮਾ।
ਠੀਕ ਹੈ।
ਹਾਂ,
ਤੇ ਮੈਨੂੰ ਐਂ ਦੱਸੇਗਾ ਬਾਈ, ਪਹਿਲਾ ਸੂਆ ਤੇ ਮਗਰ ਬੱਚਾ ਇਹਦਾ?
ਮਗਰ ਬੱਚਾ ਵੀਰੇ ਇਹਦੇ।
ਬੱਚਾ। ਤੇ ਦੰਦਾਂ ਦੁੰਦਾਂ ਚੈੱਕ ਕੀਤੀ ਵੀਰੇ?
ਹਾਂ, ਇਹਨੂੰ ਅੱਜ ਚਾਰ ਦੰਦ ਆ ਵੀਰੇ, ਚੌਕ ਤੇ ਚੱਕਦੀ ਹੈ, ਭਾਵੇਂ ਦੋਂਦੀ ਮੰਨ ਲਓ ਭਾਵੇਂ ਚੌਕੀ ਮੰਨ ਲਓ।
ਠੀਕ ਆ। ਲੈ ਵੀ ਆਹ ਦੇਖ ਲਓ, ਬਹੁਤ ਸੋਹਣਾ ਲੇਵਾ ਇਹਦਾ, ਜਮਾ ਫਿਕਸ ਜੇ ਆਰਡਰ ਵਾਲੀ। ਬਾਈ ਕਹਿੰਦਾ ਐਰ ਸ਼ਹਿਰ ਆ, ਬਾਕੀ ਤੁਸੀਂ ਜੱਜਮੈਂਟ ਲਾ ਲਓ। ਇਹ ਬਾਈ ਮੈਨੂੰ ਐਂ ਦੱਸ ਦੇ ਵੀ ਇਹਦਾ ਕੀ ਰੇਟ ਰਹੂਗਾ?
ਰਮਨ, ਇਹਦਾ ਰੇਟ ਜਿੰਨਾ ਮਰਜ਼ੀ ਕਰਵਾ ਲਾ ਵੀਰੇ, ਬਾਹਠ ਹਜ਼ਾਰ ਰੁਪਏ ਲੈਣਾ ਬਾਈ।
ਬਾਹਠ ਹਜ਼ਾਰ, ਠੀਕ ਆ।
ਹਾਂਜੀ ਭਰਾ,
ਲਓ ਵੀ ਆਹ ਦੇਖ ਲਓ, ਚੈੱਕ ਕਰ ਲਓ, ਆਹ ਬਾਹਠ ਹਜ਼ਾਰ ਰੁਪਏ ਦੀ। ਲੇਵੇ ਤਾਂ ਸੋਹਣੀ ਆ, ਜਿੱਡੀ ਨਿੱਕੀ ਆ ਓਡੀ ਤਿੱਖੀ ਆ।
ਪੰਦਰਾਂ ਕਿਲੋ ਤੋਂ ਰਮਨ ਮਰਦੀ ਨਹੀਂ, ਚਾਰ ਪੰਜ ਸਾਲ ਚ ਹੋ ਗਈ ਬੱਚੀ, ਅੱਸੀ ਪਚਾਸੀ ਹਜ਼ਾਰ ਜਿਹਨੂੰ ਮਰਜ਼ੀ ਫੜਾ ਦੀ ਬਾਈ।
ਹਾਂ, ਅੱਛਾ,
ਹਾਂ, ਠੰਡੀ ਸੀਲ ਹੈ, ਥਣ ਦੇਖ ਲੈ ਕਿੰਨਾ ਕਹਿਦਾ ਕਹਿਰਾ ਲੱਗੇ ਬੱਚੀ ਦੇ ਬਾਈ।
ਹਾਂ। ਅੱਛਾ ਬਾਈ, ਜਿਵੇਂ ਹੁਣ ਆਪਣੇ ਕੋਲੇ ਆਹ ਵਹਿੜ ਆ ਗਈ ਜਰਸੀ, ਅੱਛਾ ਪਹਿਲਾ ਸੂਆ, ਯਾਰ ਸੋਹਣੀ ਵਾਲੀ ਆ।
ਹਾਂ ਰਮਨ, ਇਹ ਜਰਸੀ ਬਾਈ। ਹਾਂਜੀ, ਪਹਿਲਾ ਸੂਆ ਰਮਨ। ਹਾਂ, ਪਹਿਲਾ ਸੂਆ ਬਾਈ। ਹਾਂਜੀ ਹਾਂ ਬਾਈ, ਪਲੀ ਪਲੀ ਬਹੁਤ ਆ ਬੱਚੀ ਬਾਈ।
ਤੇ ਪਹਿਲਾ ਸੂਆ ਤੇ ਕਿੰਨਾ ਦੁੱਧ ਪਾ ਦੂ ਵੀਰੇ?
ਦੁੱਧ ਰਮਨ ਅਠਾਰਾਂ ਉੱਨੀ ਕਿਲੋ ਦਾ ਜਮਾ ਖੁੱਲਾ ਪਾਉਣਾ ਚਾਹੀਦਾ, ਜਿਹੜੇ ਹਿਸਾਬ ਨਾਲ ਪਲੀ ਆ ਬਾਈ।
ਠੀਕ ਹੈ। ਇਹ ਆਹ ਦੇਖ ਲਓ, ਪੰਜਾਬ ਵਾਲੀ ਲਾਲ ਗਏ ਹਨਾ ਆਪਾਂ ਇਹਨੂੰ।
ਹਾਂਜੀ ਵੀਰੇ। ਹਾਂ
ਹਾਂ, ਇਹ ਆਹ ਦੇਖੋ ਲੇਵਾ। ਅੱਛਾ, ਕਿੰਨੇ ਕੁ ਦਿਨ ਬਾਕੀ ਆ ਬਾਈ ਇਹਦੇ?
ਰਮਨ, ਇਹਦੇ ਪੰਜ ਚਾਰ ਦਿਨ ਬਾਕੀ ਵਾਲੇ ਬਾਈ, ਹਫਤਾ ਲੈ ਜੇ, ਪੰਜ ਚਾਰ ਦਿਨ ਕੱਢ ਜੇ ਬਸ।
ਪੰਜ ਚਾਰ ਦਿਨ, ਠੀਕ ਆ। ਤੇ ਕੀ ਰੇਟ ਰਹੂ ਵੀਰੇ ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਰਮਨ ਅਠਾਰਾਂ ਉੱਨੀ ਕਿਲੋ ਮੰਨ ਕੇ ਲੈ ਜਾਓ ਬਾਈ, ਤੁਹਾਨੂੰ ਪੱਚੀ ਪੱਚੀ ਕੋਈ ਚੱਲ ਫਾਇਦਾ ਨਹੀਂ ਬਾਈ, ਕਿਉਂ ਗਰਮੀ 'ਚ ਪਸ਼ੂ ਜੇ ਪੱਚੀ ਦੂ ਤਾਂ ਵੀਰੇ ਵੀਹ ਦਿੰਦਾ।
ਠੀਕ ਹੈ। ਹਾਂ, ਠੀਕ ਹੈ।
ਹਾਂ ਰਮਨ, ਇਹਦਾ ਰੇਟ ਲੈਣ ਦੇਣ ਜਾ ਬਸ ਪਚੱਤਰ ਹਜ਼ਾਰ ਦੀ ਬੱਚੀ ਦੇਣੀ ਆ ਬਾਈ ਫਿਰ।
ਤੇ ਕੀ ਰੇਟ ਰਹੂ? ਹਾਂ, ਪਚੱਤਰ ਦੀ।
ਹਾਂਜੀ ਭਰਾ।
ਲੈ ਵੀ ਮਿੱਤਰੋ, ਆਹ ਪੰਜਾਬ ਵਾਲੀ ਜਰਸੀ ਪਚੱਤਰ ਹਜ਼ਾਰ ਰੁਪਏ ਦੀ ਮਿਲੂਗੀ। ਤੇ ਹੁਣ ਤੁਸੀਂ ਲੇਵੇ ਦੀ ਜੱਜਮੈਂਟ ਲਾ ਲਓ, ਹਜੇ ਦਿਨ ਕੱਢਦੀ ਆ, ਠੀਕ ਹੈ ਨਾ, ਸੋਹਣੀ ਆ। ਤੇ ਰੇਟ ਕਿਹਦਾ ਕਿਵੇਂ ਲੱਗਿਆ ਇਹ ਤੁਸੀਂ ਦੱਸਣਾ। ਅੱਛਾ, ਚੌਥੇ ਨੰਬਰ ਦੇ ਉੱਤੇ ਆ ਗਈ ਆਪਣੀ ਆਹ ਸਾਹੀਵਾਲ, ਹਨਾ?
ਸਾਹੀਵਾਲ ਵੀਰੇ। ਹਾਂਜੀ ਬਾਈ, ਸੂਆ ਦੂਜਾ ਰਮਣ ਇਹਦਾ।
ਇਹਦਾ ਸੂਆ ਬਾਈ? ਅੱਛਾ, ਕਿੰਨੇ ਕੁ ਦਿਨ ਲੈਂਦੀ ਹੈ
ਇਹਦੇ ਵੀਰੇ ਬਾਰਾਂ ਤੇਰਾਂ ਦਿਨ ਬਾਕੀ ਨੇ।
ਤੇ ਕਿੰਨੇ ਕੁ ਦੁੱਧ ਵਾਲੀ ਰਹੂ?
ਦੁੱਧ ਰਮਣ ਨੇ ਸਤਾਰਾਂ ਅਠਾਰਾਂ ਕਿਲੋ ਪਾਇਆ ਪਹਿਲਾਂ ਨੇ, ਇਹਨਾਂ ਨੂੰ ਮੈਂ ਨਾ ਰੱਖਦਾ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਦਾ ਬਾਈ।
ਅੱਛਾ, ਠੀਕ ਹੈ।
ਹਾਂ, ਆਪਾਂ ਅਠਾਰਾਂ ਕਿਲੋ ਦੀ ਓਟ ਤੇ ਭੇਜਦੇ ਆਂ ਬਾਈ।
ਇਹ ਆਹ ਦੇ ਮਤਲਬ ਯਾਰ ਪੰਦਰਾਂ ਕਿਲੋ ਖੁੱਲਾ।
ਅਠਾਰਾਂ ਕਿਲੋ ਵੀਰੇ, ਅਠਾਰਾਂ ਕਿਲੋ। ਵਜਨ ਬੁੱਥ ਦਾ ਦੇਖ ਬੱਚੀ ਦਾ, ਕੁਆਲਿਟੀ ਦੇਖ ਬਾਈ।
ਹਾਂਜੀ। ਅੱਛਾ, ਦਿਨ ਹਜੇ ਪਏ ਆ ਹਨਾ।
ਦਿਨ ਹਲੇ ਦਸ ਬਾਰਾਂ ਤਾਂ ਖੁੱਲੇ ਲੈ ਜਾਓ ਬਾਈ, ਠੰਡੀ ਹੈ ਬਰਫ ਵਰਗੀ, ਜਿਵੇਂ ਮਰਜ਼ੀ ਕੋਈ ਤਾਂ ਰੱਸੇ ਦਾ ਕਰਦੀ ਥੋੜਾ ਜਿਹਾ ਬਾਈ।
ਲੈ ਇਹ ਇੱਕ ਮਿੰਟ ਦੇਖ ਲਾ, ਆਹ ਦੇਖੋ ਹੁਣ ਤੁਸੀਂ ਪਏ ਵੀ ਜਮਾ ਗੋਲ ਮਟੋਲਾ। ਅੱਛਾ ਬਾਈ, ਫਿਰ ਇਹਦਾ ਕੀ ਰੇਟ ਰਹੂ?
ਰਮਨ, ਇਹਦਾ ਰੇਟ ਥੋੜਾ ਤਿਆਰ ਹੋ ਜਾਂਦੇ ਬੱਚੀ ਬਾਈ, ਇਹਦਾ ਇਕੱਲੀ ਵੀਡੀਓ 'ਚ ਦਿਖਾਤੀ ਯਾਰ।
ਠੀਕ ਹੈ, ਚਲੋ ਇਹ ਆਹ ਦੇਖ ਲਓ ਮਿੱਤਰੋ, ਆਹ ਜੇ ਕਿਸੇ ਦੇ ਕੋਈ ਸਮਝ ਚ ਆਈ ਤਾਂ ਬਾਈ ਨੂੰ ਫੋਨ ਲਾ ਲਿਓ, ਠੀਕ ਹੈ।
ਹਾਂ, ਬੰਨ ਧੁੰਨ ਬਾਈ, ਸਾਰੀ ਕੁਆਲਿਟੀ, ਸੂ ਕਾਲੀ ਆ, ਅੱਖਾਂ ਕਾਲੀਆਂ, ਫਿੰਬਰਾ ਸਾਰਾ ਕੁਝ ਦਿਖਾ ਦੇ ਬਾਈ ਏ ਟੂ ਜ਼ੈਡ।
ਹਾਂ, ਆ ਆਹ ਦੇਖੋ, ਹਜੇ ਤਾਂ ਕੱਚੀ ਪਈ ਹੈ।
ਹਾਂ, ਕੱਚੀ ਆ ਬਾਈ ਹਲੇ ਬੱਚੀ।
ਠੀਕ ਹੈ ਗੱਲ। ਅੱਛਾ, ਖੜੀ ਕਰੋ। ਅੱਛਾ ਬੱਬੂ, ਜਿਵੇਂ ਹੁਣ ਆਹ ਬਾਈ ਸੁੱਖੀ ਦੇ ਹੱਥ ਦੇ ਵਿੱਚ ਜਿਹੜੀ ਗਾਂ ਆ ਗਈ, ਇਹ ਵੀ ਯਾਰ ਮੈਨੂੰ ਤਾਂ ਐਂ ਲੱਗਦਾ ਜਿਵੇਂ ਸਾਹੀਵਾਲ ਟੌਪ ਹੀ ਹੈ, ਹਨਾ?
ਹਾਂਜੀ ਹਾਂਜੀ ਰਮਨ ਬਾਈ। ਹਾਂਜੀ ਵੀਰੇ, ਹਾਂਜੀ ਹਾਂ ਬਾਈ। ਇਹ ਪਹਿਲਾ ਸੂਆ ਸੂ ਰਮਨ, ਠੰਡੀ ਸੀਲ ਆ ਬਾਈ ਜਮਾ।
ਅੱਛਾ ਪਹਿਲਾ, ਠੀਕ ਹੈ।
ਹਾਂ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਦੁੱਧ ਵੀਰੇ ਪੰਦਰਾਂ ਕਿਲੋ ਤੋਂ ਤਾਂ ਮਰਦੀ ਨਹੀਂ, ਬਾਕੀ ਤੂੰ ਥਾਂ ਦੇ ਬਾਅਦ ਦਿਖਾ ਦੇ ਬਾਈ ਆਪ ਹੀ।
ਆਹਾ ਹਾ ਹਾ, ਲੈ ਇਹ ਦਿਨ ਕਿੰਨੇ ਕੇ ਕੱਢ ਜੂ ਵੀਰੇ?
ਦਿਨ ਰਮਨ ਇਹ ਚਾਰ ਪੰਜ ਦਿਨ ਲੈ ਜੂ ਬਾਈ।
ਚਾਰ ਪੰਜ ਦਿਨ ਲੈ ਜੂਗੀ, ਠੀਕ ਆ।
ਹਾਂਜੀ
ਤੇ ਬਾਕੀ ਯਾਰ ਮੈਂ ਤੈਨੂੰ ਦੱਸਾਂ ਗੱਲ ਬੱਬੂ, ਰੰਗ ਬੜਾ ਸੋਹਣਾ ਇਹਦਾ ਯਾਰ, ਇਹੋ ਜਿਹਾ ਲਾਲ ਲਾਲ ਰੰਗ ਯਾਰ ਬਹੁਤ ਘੱਟ ਮਿਲਦਾ ਗਾਵਾਂ ਦਾ ਦੇਖਣ ਨੂੰ।
ਹਾਂਜੀ ਵੀਰੇ।
ਤੇ ਕੀ ਰੇਟ ਰਹੂ ਵੀਰ?
ਥਣ ਥੁਣ ਵੀ ਰਮਨ ਬਹੁਤ ਚੰਗਾ ਕੱਢਿਆ ਬੱਚੀ ਨੇ ਬਾਈ।
ਹਾਂ
ਰੇਟ ਇਹਦਾ ਰਮਨ ਪਚੱਤਰ ਕਰਾ ਲਾ, ਅੱਸੀ ਕਰਾ ਲਾ, ਕੋਈ ਫਾਇਦਾ ਨਹੀਂ ਕੋਈ।
ਹਾਂ
ਸਤਾਹਠ ਹਜ਼ਾਰ ਰੁਪਏ ਲੈਣੇ ਦੇਣਾ ਬਾਈ ਦਾ।
ਠੀਕ ਆ। ਇਹ ਆ ਦੇਖ ਲਓ, ਆਹਾ ਸਾਹੀਵਾਲ ਸਤਾਹਠ ਹਜ਼ਾਰ, ਪੈਂਹਠ ਹਜ਼ਾਰ ਦੀ ਕਹਿ ਦਈਏ।
ਜਿਵੇਂ ਮਰਜ਼ੀ ਬੈਠਾ ਰਿਹਾ ਬਾਈ, ਬਰਫ ਵਰਗੀ ਹੈ, ਕਹੇ ਦੇ ਕੋਈ ਗੱਲ ਨਹੀਂ ਬਾਈ, ਆਪਾਂ ਕਿਸੇ ਨੂੰ ਮੋੜਦੇ ਨਹੀਂ ਆਏ ਨੂੰ ਜੀ।
ਆ ਲਓ, ਆ ਪੈਂਹਠ ਹਜ਼ਾਰ ਰੁਪਏ ਦੀ ਸਾਹੀਵਾਲ। ਹੂੰ ਅੱਛਾ ਬਾਈ ਮੈਨੂੰ ਐਂ ਦੱਸ, ਜਿਹੜੀ ਆ ਆ ਗਈ ਅਗਲੀ ਵਹਿੜ,
ਇਹ ਗਰਲੈਂਡੋ ਰਮਨ ਦੂਜਾ ਸੂਆ ਸੂਗੀ ਬਾਈ।
ਦੂਜਾ ਸੂਆ ਗਰਲੈਂਡੋ,
ਹਾਂ, ਹਲੇ ਵੀ ਬੱਚੀ ਇਹ ਚਾਰ ਪੰਜ ਦਿਨ ਲੈ ਜੂ।
ਚਾਰ ਪੰਜ ਦਿਨ ਲੈ ਜੂਗੀ।
ਹਾਂ, ਹਲੇ ਵੀ ਲੈ ਜੂ ਬਾਈ।
ਯਾਰ ਲੇਵਾ ਬੜਾ ਸੋਹਣਾ ਬਣਾਇਆ।
ਹਾਂਜੀ ਹਾਂ ਬਾਈ ਹਾਂ।
ਮੈਨੂੰ ਐਂ ਦੱਸ ਪਹਿਲਾਂ, ਤੋਰ ਕੇ ਬਾਅਦ ਚ ਦਿਖਾਵਾਂਗੇ, ਦੁੱਧ ਕਿੰਨਾ ਕੁ ਪਾ ਦੂ
ਦੁੱਧ ਰਮਨ ਵੀਹ ਪਲੱਸ ਦੇ ਦੂ ਬਾਈ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਰਮਨ ਜਿੰਨਾ ਮਰਜ਼ੀ ਕਰਵਾ ਲਾ, ਸਤਾਹਠ ਹਜ਼ਾਰ ਦੀ ਬੱਚੀ ਦੇਣੀ ਹੈ ਫਿਰ, ਜਮਾ ਨਾਰਮਲ ਰੇਟ ਬਾਈ।
ਆਏ ਹਾਏ ਹਾਏ, ਜਮਾ ਪਰਲੇ ਪਾਸੇ ਹੋ ਸੁੱਖੀ ਕਰਾਂ। ਇਹ ਆ ਦੇਖਿਓ, ਲੈ ਆ ਗਰਲੈਂਡੋ ਤੁਸੀਂ ਚੈੱਕ ਕਰ ਲਓ ਮਿੱਤਰੋ, ਹਜੇ ਸੂਣ ਦੇ ਵਿੱਚ ਦਿਨ ਬਾਕੀ ਪਏ ਆ ਮਿੱਤਰੋ। ਲੇਵੇ ਦੀਆਂ ਤਾਂ ਪੰਡ ਹੀ ਲਾਈ ਖੜੀ ਆ। ਸਤਾਹਠ ਹਜ਼ਾਰ ਰੁਪਏ ਦੀ ਮਿਲੂਗੀ ਤੇ ਚੈੱਕ ਕਰ ਲਓ ਹੁਣ ਸਤਾਹਠ ਹਜ਼ਾਰ ਰੁਪਏ। ਤੇ ਲੇਵਾ ਜਿਹੜਾ ਹੈਗਾ ਨਾ, ਅਗਲਾ ਕਹਿੰਦਾ ਵੀ ਏਖੜ ਫੇਖੜ ਦਾ ਦੁੱਧ ਛੱਡਿਆ, ਉਹ ਗੱਲਬਾਤ ਹੈ ਨਹੀਂ, ਹਜੇ ਸੂਣ ਦੇ ਦਿਨ ਬਾਕੀ ਪਏ ਆ। ਬਾਕੀ ਯਾਰ ਲੇਵਾ ਦੇਖ ਲਓ ਗਰਲੈਂਡੋ ਦਾ, ਸੂਣ ਦੇ ਵਿੱਚ ਦਿਨ ਬਾਕੀ, ਸਤਾਹਠ ਹਜ਼ਾਰ ਰੁਪਏ ਦੀ, ਬਹੁਤ ਸੋਹਣੀ ਹੈ ਭਾਈ। ਬਾਕੀ ਦੇਖ ਗੱਲ ਸੁਣ ਮੇਰੀ, ਜਦੋਂ ਸੂੰਦੀ ਹੈ ਤੇ ਦੁੱਧ ਦਿੰਦੀ ਹੈ ਉਦੋਂ ਪਤਾ ਲੱਗੂਗਾ।
ਬਾਈ। ਥਣ ਥੁਣ ਹਾਂ ਥਾਂ ਨਾਲ ਹੀ ਆ ਗਈ ਬਾਈ, ਸਿੱਟਣਾ ਸੀ ਪੱਟਾ ਜਿਹਾ ਥੋੜਾ।
ਆਹ ਨਾਲ ਹੀ ਆ ਹਨਾ ਉਹ ਦੇਖੀ
ਥਣ ਥੁਣ ਦੇਖ ਲੈ ਕਿਹੜੀ ਰੋਡ ਦਾ ਬੱਚੀ ਤੇ ਬਾਈ, ਥਣ ਥੁਣ ਦੇਖ ਲੈ ਕਿਹੜੇ ਰੋਡ ਤੇ ਲੱਗਿਆ ਬਾਈ, ਚਾਰੇ ਥਾਣਾ ਬੈਗ।
ਹੈ। ਹਾਂ ਇਹ ਲੈ। ਅੱਛਾ ਜਿਹੜੀ ਹੁਣ ਅਗਲੀ ਆ ਬਾਹਰ ਲਿਆ ਯਾਰ ਇੱਥੇ ਬੱਬੂ, ਜਿਹੜੀ ਹੁਣ ਆ ਆ ਗਈ ਸੁੱਖੀ ਦੇ ਹੱਥ ਵਿੱਚ ਗਾਂ ਜਿਹੜੀ ਪਹਿਲਾ ਸੂਆ ਕ੍ਰਾਸ,
ਰਮਨ ਇਹ ਪਹਿਲਾ ਸੂਆ ਸੂ ਬਾਈ। ਹਾਂ, ਕ੍ਰਾਸ ਮੰਨ ਲਓ, ਜਰਸੀ ਦਾ ਕ੍ਰਾਸ ਮੰਨ ਲਾ ਬਾਈ, ਕਾਫੀ ਕਲਰ ਦੀ ਮੰਨ ਲਾ, ਆਪਾਂ ਕ੍ਰਾਸ ਗਾਂ ਕਹਿ ਕੇ ਵੇਚਣੀ ਆ।
ਠੀਕ ਹੈ।
ਹਾਂਜੀ ਭਰਾ।
ਤੇ ਪਹਿਲੇ ਸੂਏ ਮੈਨੂੰ ਐਂ ਦੱਸ ਵੀ ਪਾ ਦੂ ਤੇਰਾਂ ਚੌਦਾਂ ਕਿਲੋ ਦੁੱਧ ਖੁੱਲ੍ਹਾ?
ਬਾਈ ਰਮਨ ਮਾੜੀ ਪਹਿਲਾਂ ਤੋੜ ਕੇ ਦਿਖਾ, ਫੇਰ ਤੈਨੂੰ ਆਪ ਹੀ ਪਤਾ ਲੱਗੂ ਕਿੰਨੇ ਦੁੱਧ ਵਾਲੀ ਬਾਈ।
ਅੱਛਾ ਲਿਆ ਫਿਰ ਕਰਾਂ, ਲੈ ਦੇਖ ਲਓ ਮਿੱਤਰੋ ਪਹਿਲਣ ਪਹਿਲੇ ਸੂਏ।
ਇਹ ਜਿਹਾ ਥਣ ਲੇਵਾ ਪਹਿਲਾਂ ਦੇ ਲੱਗਦਾ ਨਹੀਂ ਭਰਾ।
ਤੇ ਆਹ ਦੇਖ ਲਓ, ਦਿਨ ਕਿੰਨੇ ਕੁ ਲੈ ਜੂਗੀ?
ਦਿਨ ਰਮਨ ਹਫਤਾ ਲੈ ਇੱਕ ਬਾਈ।
ਹਫਤਾ, ਹਫਤਾ ਬਾਕੀ ਹੈ।
ਹਾਂ
ਨਹੀਂ ਕੱਦ ਕਾਠ ਵੀ ਠੀਕ ਹੈ ਹਨਾ।
ਹਾਂਜੀ ਬਾਈ।
ਹੁਣ ਦੱਸ ਵੀ ਇਹਦਾ ਰੇਟ ਕੀ ਰਹੂਗਾ?
ਰੇਟ ਦਾ ਰਮਨ ਜਮਾ ਲੈਣ ਦੇਣ ਜੇ ਬਾਈ ਸਤਵੰਜਾ ਹਜ਼ਾਰ ਰੁਪਏ ਰਮਨ।
ਹਾਂ ਹਾਂ ਸਤਵੰਜਾ ਹਜ਼ਾਰ, ਠੀਕ ਆ।
ਹਾਂਜੀ ਭਰਾ। ਫੇਸ ਕੁਆਲਿਟੀ ਦਿਖਾ ਮਾੜੀ ਜੀ ਬਾਈ,
ਇਹ ਆਹ ਦੇਖ ਲਓ ਤੁਸੀਂ ਹੁਣ ਸਤਵੰਜਾ ਹਜ਼ਾਰ ਰੁਪਏ ਦੀ ਆਹ ਵਹਿੜ ਪਹਿਲਾ ਸੂਆ। ਤੇ ਆਹ ਦੇ ਚੈੱਕ ਕਰ ਲਓ ਕਰਾਂ ਮੂੰਹ ਇਹਦਾ, ਲੈ ਜਾ ਕਰਾਂ ਸੁੱਖੀ। ਬਾਕੀ ਲੇਵੇ ਵਾਲੇ ਪਾਸੋਂ ਬੱਬੂ ਤੇਰਾ ਤੇਰੀ ਵਾਲੀ ਗੱਲ ਆ, ਸੋਹਣੀ ਆ, ਸਾਫ ਸੁਥਰੀ ਆ ਹਨਾ।
ਬਹੁਤ ਭਰੂਲੇ ਵਾ ਬਾਈ।
ਹੂੰ ਦੇਖ ਤੋਰ ਤੂਰ ਵੀ ਦੇਖੋ, ਘੁਮਾ ਕੇ ਲੱਤ ਧਰਦੀ ਆ ਇਹ ਤਾਂ।
ਇਹ ਇੱਧਰ ਜਿਹੜੀ ਹੁਣ ਆ ਆ ਗਈ ਬੱਬੂ, ਇਹ ਆਹਾ
ਹਾਂਜੀ ਵੀਰੇ, ਇਹ ਰਮਨ ਪਹਿਲਾ ਸੂਆ ਸੂ ਕੀ ਬਾਈ, ਕ੍ਰਾਸ ਦੀ ਆ, ਹਾਂ।
ਇਹ ਪਹਿਲਾ ਸੂਆ, ਠੀਕ ਆ। ਕਿੰਨੇ ਕੁ ਦਿਨ ਬਾਕੀ ਆ?
ਦਿਨ ਦੇ ਇੱਕ ਇੱਕ ਹਫਤਾ ਬਾਕੀ ਹੈ ਬਾਈ।
ਅੱਛਾ, ਇੱਕ ਹਫਤਾ,
ਹਾਂ, ਸੱਤ ਅੱਠ ਦਿਨ ਲੈ ਜੇ, ਪੰਜ ਛੇ ਦਿਨ ਲੈ ਜੇ, ਬਸ ਇੱਥੇ ਹੀ ਸੂਪਣਾ, ਹਫਤੇ ਦੇ ਵਿੱਚ ਵਿੱਚ ਸੂ ਪੈਣੇ ਨੇ ਬਾਈ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਭਰਾਵਾਂ ਦੇ ਘਰੇ, ਤੇ ਕੀ ਰੇਟ ਰਹੂ?
ਹਾਂਜੀ, ਦੁੱਧ ਰਮਨ ਪੰਦਰਾਂ ਕਿਲੋ ਮੰਨ ਕੇ ਲੈ ਜਾਓ ਬਾਈ। ਰੇਟ ਇਹਦਾ ਰਮਨ ਜਮਾ ਲੈਣ ਦੇਣ ਜਾਂ ਪੈਂਹਠ ਹਜ਼ਾਰ ਰੁਪਏ ਬਾਈ।
ਪੈਂਹਠ ਹਜ਼ਾਰ ਰੁਪਈਆ, ਠੀਕ ਆ,
ਹਾਂ, ਪੰਦਰਾਂ ਤੋਂ ਸਤਾਰਾਂ ਦੇ ਵਿੱਚ ਵਿੱਚ ਰਹਿਣਾ ਨੇ ਬਾਈ, ਜਿਵੇਂ ਪਲੀ ਪੁਲੀ ਆ, ਕੱਦ ਕਾਠ ਹੈ।
ਠੀਕ ਆ। ਇਹ ਆ ਦੇਖ ਲਓ, ਇਹ ਚੈੱਕ ਕਰ ਲਓ, ਹਜੇ ਦਿਨ ਬਾਕੀ ਪਏ ਆ ਹਨਾ। ਲੈ ਇਹਦਾ ਯਾਰ ਠੰਡ 'ਚ ਮੈਨੂੰ ਐਂ ਦੱਸ, ਇਹਨਾਂ ਨੂੰ ਵੀ ਪੂਰੀਆਂ ਐਂ ਲੱਛ ਚੜ੍ਹਦੀ ਆ।
ਹਾਂਜੀ ਹਾਂ ਬਾਈ, ਹਾਂ
ਨਹੀਂ, ਕੱਦ ਕਾਠ ਵੀ ਠੀਕ ਆ ਹਨਾ।
ਹਾਂ, ਚਮਕ ਚਮਕ ਦੇਖ ਲੈ ਬੱਚੀ ਦੀ ਬਾਈ, ਪਲੀ ਪੁਲੀ ਕਿੰਨੀ ਹੈ।
ਹੂੰ। ਅੱਛਾ ਬੱਬੂ, ਇਹ ਤਾਂ ਜਿਵੇਂ ਤੇਰਾ ਸਤਾਹਠ ਹਜ਼ਾਰ ਤਾਂ ਮੁੱਲ ਆ ਗਿਆ, ਇਹ ਚ ਮਾਨ ਤਨ ਬਈ ਟਾਟਾ ਬਟਾ।
ਹਾਂਜੀ ਵੀਰੇ, ਪੈਂਹਠ ਹਜ਼ਾਰ ਦੀ ਦੇ ਦੂੰ, ਪੈਂਹਠ ਚੋਂ ਹਜ਼ਾਰ ਹੋਰ ਛੋਟ ਕਰ ਦੂੰ ਬਾਈ।
ਅੱਛਾ
ਸਤਾਰਾਂ ਅਠਾਰਾਂ ਕਿਲੋ ਤੋਂ ਨਹੀਂ ਮਰਦੀ ਬਾਈ।
ਠੀਕ ਹੈ, ਆ ਜਾ ਕਰ ਅਗਲੀ ਤੇ ਚੱਲ ਕਰ। ਅੱਛਾ ਬੱਬੂ, ਜਿਹੜੀ ਹੁਣ ਤੇਰੀ ਆਹ ਵਹਿੜ ਆ ਗਈ ਬਾਈ, ਇਹਦਾ ਸੂਆ ਬਾਈ ਪਹਿਲਾ ਸੂਆ, ਕਿੰਨੇ ਕੁ ਦਿਨ ਕੱਢਦੀ ਆ?
ਹਾਂਜੀ ਹਾਂਜੀ ਰਮਨ ਬਾਈ, ਇਹ ਪਹਿਲਾ ਸੂਆ ਸੂ ਰਮਨ। ਹਾਂ ਬਾਈ, ਦਸ ਦਿਨ ਬਾਕੀ ਰਮਨ।
ਦਸ ਦਿਨ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਰਹਿਣਾ ਇਹਨੇ?
ਦੁੱਧ ਰਮਨ ਪੰਦਰਾਂ ਕਿਲੋ ਦੀ ਓਟ ਤੇ ਭੇਜ ਦੇ ਬੱਚੇ ਆਪਾਂ।
ਪੰਦਰਾਂ ਕਿਲੋ।
ਹਾਂ, ਠੰਡੀ ਸੀ ਲੈਣੀ, ਆਈ ਬੈਠ ਜਾ ਥੱਲੇ, ਜੇ ਮੈਂ ਗੂੰਦ ਮਾਰ ਦੇ ਬਾਈ।
ਹਾਂ ਬੈਠੀ, ਹਾਂ ਬੈਠੀ, ਹਜੇ ਮੈਨੂੰ ਗੂੰਦ ਜੀ ਵੀ ਮਾਰ ਕੇ ਦਿਖਾ ਇਹਦੀ ਕਿਵੇਂ ਜੀ।
ਆ ਲੈ ਲੈ ਆ ਦੇਖੀ, ਲੈ ਐਂ ਬਹਿ ਜਾ ਬਾਈ, ਦੇਖੀ ਝੋਲੀ ਹਲੇ ਤਾਂ ਸਟਾਰਟ ਕਰਦੀ ਤੁਰੀ ਜਾਂਦੀ ਬਾਈ।
ਹਾਂ ਠੀਕ ਹੈ, ਇਹ ਦੇਖ
ਹਾਂ ਨਹੀਂ, ਮੈਂ ਪਾਣੀ ਆਉਂਦਾ ਜਮਾ ਬਾਈ, ਹਲੇ ਜਮਾ ਪਾਣੀ ਆਉਂਦਾ ਕੱਲਾ।
ਲੈ ਕੀ ਰੇਟ ਰਹੂ?
ਰਮਨ ਰੇਟ ਜਿੰਨਾ ਮਰਜ਼ੀ ਕਰਾ ਲਾ ਬਾਈ, ਪਚਵੰਜਾ ਹਜ਼ਾਰ ਰੁਪਏ ਲੈਣ ਦੇਣ ਜੇ, ਬਾਕੀ ਆਊਗਾ ਬਾਈ ਮਾਨ ਤਾਨ ਕਰਾਂਗੇ।
ਕਿੰਨਾ? ਟਾੜਾ ਬਟਾ, ਟਾੜਾ ਬਟਾ,
ਚਾਰ ਪੰਜ ਸਾਲ ਚ ਹੋ ਗਏ ਬੱਚੀ ਵੇਚੂ ਵੀਰੇ, ਸੱਤਰ ਅੱਸੀ ਹਜ਼ਾਰ ਤੋਂ ਘੱਟ ਨਹੀਂ ਵਿਕਦੀ, ਤਰਵੰਜਾ ਹਜ਼ਾਰ ਦੀ ਦੇ ਦੂੰ ਬਾਈ।
ਠੀਕ ਹੈ। ਲੈ ਵੀ ਆਹਾ ਵਹਿੜ ਤੁਹਾਨੂੰ ਤਰਵੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੇ ਕ੍ਰਾਸ ਬਰੀਡ ਕਹਿ ਸਕਦੇ ਆ, ਗਰਮੀਆਂ ਦਾ ਤੋਹਫਾ ਹੀ ਆ, ਠੀਕ ਆ। ਮੈਂ ਪਹਿਲਾਂ ਵੀ ਕਹਿ ਕੇ ਹਟਿਆਂਗਾ ਵੀ ਸਾਰੀਆਂ ਗਾਵਾਂ ਜਿਹੜੀਆਂ ਗਰਮੀ ਦੇ ਵਿੱਚ ਚੰਗਾ ਦੁੱਧ ਪਾਉਣ ਵਾਲੀਆਂ। ਆਹ ਕੱਢ ਕੇ ਲਿਆ ਯਾਰ, ਉਹ ਲੰਮੀ ਜੀ ਲਿਆ ਕਰ, ਇੱਧਰ ਲਿਆ ਇਹਨੂੰ ਕਰਾਂ ਸੁੱਖੀ ਓਏ। ਅੱਛਾ ਬੱਬੂ, ਇਹਦਾ ਕੀ ਹਿਸਾਬ ਕਿਤਾਬ ਆ?
ਰਮਨ ਇਹ ਦੂਜਾ ਸੂਆ ਸੂ ਕੀ ਬਾਈ, ਇਹ ਤੇ ਪਏ ਨੇ ਬਾਰਾਂ ਤੇਰਾਂ ਦਿਨ ਬਾਈ।
ਅੱਛਾ ਦੂਜਾ ਸੂਆ, ਬਾਰਾਂ ਤੇਰਾਂ ਦਿਨ ਪਏ ਆ।
ਹਾਂ
ਅੱਛਾ ਬਾਰਾਂ ਤੇਰਾਂ ਦਿਨ ਤਾਂ ਬਾਕੀ ਪਏ ਆ, ਤੇ ਕਿੰਨਾ ਕੁ ਦੁੱਧ ਪਾ ਦੂ ਇਹ?
ਹਾਂਜੀ, ਦੁੱਧ ਰਮਣੇ ਨੇ ਅਠਾਰਾਂ ਉੱਨੀ ਕਿਲੋ ਪਹਿਲੇ ਨੇ ਪਾਇਆ ਬਾਈ।
ਅਠਾਰਾਂ ਉੱਨੀ ਕਿਲੋ।
ਹਾਂ, ਆਪਾਂ ਅਠਾਰਾਂ ਕਿਲੋ ਦੀ ਓਟ ਤੇ ਭੇਜ ਦਾਂਗੇ ਬੱਚੀ।
ਮਤਲਬ
ਇਹ ਪਾਉਣੀ ਨਹੀਂ ਸੀ ਵੀਡੀਓ 'ਚ, ਤੂੰ ਕਹਿੰਦਾ ਚੱਲ ਦਿਖਾ ਦੇ ਮੈਨੂੰ, ਸੋਹਣੀ ਵਾਲੀ ਲੱਗਦੀ ਹੈ।
ਨਹੀਂ ਲੰਮੀ ਜੀ ਕਰਕੇ ਮੈਂ ਤੈਨੂੰ ਦੱਸਣਾ ਗੱਲ, ਮੈਂ ਤਾਂ ਤਾਂ ਹਾਂ
ਹਾਂ ਵੀਰੇ ਹਾਂ, ਜਰਸੀ ਦਾ ਕ੍ਰਾਸ ਮੰਨ ਲਓ, ਕ੍ਰਾਸ ਗਾਂ ਮੰਨ ਲਾ ਬਾਈ।
ਠੀਕ ਹੈ। ਕੀ ਰੇਟ ਰਹੂ ਇਹਦਾ?
ਹਾਂਜੀ, ਰੇਟ ਇਹਦਾ ਰਮਨ ਜਮਾ ਲੈਣ ਦੇਣ ਜਾ ਪੈਂਹਠ ਹਜ਼ਾਰ ਰੁਪਏ ਬਾਈ, ਜੇ ਤਿਆਰ ਹੋਈ ਤਾਂ ਉਹ ਅੱਡ ਰੇਟ ਹੋਈ।
ਠੀਕ ਹੈ, ਮੇਲੇ ਦਾ ਵੀ ਅੱਡ ਰੇਟ ਆ ਹਨਾ, ਠੀਕ ਆ।
ਹਾਂਜੀ ਬਾਈ, ਹਾਂ ਮੇਲੇ ਦਾ ਅੱਡ ਰੇਟ ਆ ਬਾਈ।
ਆਹ ਦੇਖ ਲਓ ਮਿੱਤਰੋ, ਜਿਹੜੀ ਆਪਾਂ ਆਹ ਦਿਖਾਈ ਆ ਹਨਾ, ਇਹ ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ, ਹੈ ਕ੍ਰਾਸ, ਬਹੁਤ ਸੋਹਣੀ ਆ, ਚੈੱਕ ਕਰ ਲਓ ਲੇਵੇ ਤੋਂ ਹਜੇ।
ਪਿੱਠ ਪੁੱਠ ਦੇਖ ਲੈ ਬਾਈ, ਮੱਝ ਵਾਲੀ ਲੱਗੀ ਹੈ ਬੱਚੀ ਦੀ।
ਹਾਂ ਹਾਂ ਨਾ ਪਿੱਛੋਂ ਤਾਂ ਚੌੜੀ ਹੈ ਪੂਰੀ।
ਆ ਦੇਖੀ ਚੌੜੀ ਕਿੰਨੀ ਪਿੱਠ ਬਾਈ, ਆ ਦੇਖੋ ਜੀ ਕਿੰਨੀ ਚੌੜੀ ਚੂੜੀ ਪਿੱਠ, ਉਹ ਵੀ ਸੀਲ ਹੈ ਵਿਚਾਰੀ ਕਰਮ ਵਾਲੀ।
ਹੂੰ ਲੈ ਵੀ ਇੱਧਰ ਤਾਂ ਚੱਲ ਪਈ ਨੇਰੀ
ਆ ਦੇਖੀ ਰਮਨ ਜਮਾ ਗੂੰਦ ਹੈ, ਜਮਾ ਪਟ ਪਟ ਕੱਢ ਲਾ ਥਣ ਦੇ ਲੈ, ਬੈਕ ਦੀ ਥਣ ਦਾ ਮੂਹਰਲਾ ਥਣ ਪੱਟ ਕੇ ਦਿਖਾ ਦਨੇ ਬਾਈ।
ਹੈ।
ਆ ਦੇ ਜਮਾ ਗੂੰਦ ਮਾਰਦੀ ਬਾਈ, ਬੜਾ ਲੇਵਲ ਆਉਣਾ ਬੱਚੇ ਨੇ ਬਾਈ।
ਹਾਂ, ਗੂੰਦ ਹੀ ਆ, ਹਜੇ ਤਾਂ ਦਿਨ ਕੱਢ ਜੂ। ਜਿਹੜੀ ਆ ਆ ਗਈ ਤੇਰੀ ਮਗਰਲੀ ਸਿੰਗਾਂ ਵਾਲੀ ਹਨਾ, ਇਹਦਾ ਦੱਸ ਮੈਨੂੰ ਕੀ ਹਿਸਾਬ ਕਿਤਾਬ ਆ।
ਹਾਂਜੀ ਰਮਨ ਬਾਈ, ਇਹ ਦੂਜਾ ਸੂਆ ਸੂ ਰਮਣ।
ਦੂਜਾ ਸੂਆ,
ਹਾਂ, ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਪਹਿਲਾਂ ਨੇ ਪਾਇਆ ਬਾਈ, ਪਲੀ ਪੁਲੀ ਆ ਪੂਰੀ, ਥਣ ਥਣ ਬੜਾ ਚੰਗਾ ਲੱਗਿਆ, ਦਿਖਾ ਦੇ ਬਾਈ ਤੂੰ।
ਠੀਕ ਆ। ਵੀ ਹੁਣ ਵੀ ਮਤਲਬ ਇੰਨਾ ਤਾਂ ਖੁੱਲਾ ਪਾਉਣਾ ਚਾਹੀਦਾ ਯਾਰ, ਪੰਦਰਾਂ ਕਿਲੋ ਦੀ ਓਟ ਤੇ।
ਬਾਈ ਪੰਦਰਾਂ ਕਿਲੋ ਦੀ ਓਟ ਤੇ ਭੇਜ ਦਾਂਗੇ,
ਬਾਕੀ ਯਾਰ ਥਣ ਲੇਵਾ ਸੋਹਣਾ ਇਹਦਾ ਤਾਂ,
ਹਲੇ ਤਾਂ ਤਿਆਰ ਹੁੰਦੀ ਹੁੰਦੀ ਰਮਣ।
ਨੇਰੀ ਚੱਲ ਪਈ ਓਏ ਮਿੱਤਰੋ।
ਹਾਂਜੀ ਬਾਈ ਹਾਂ,
ਇਹ ਉਹ ਲੈ ਗਈ ਸੁੱਖੀ ਤੈਨੂੰ ਖਿੱਚ ਕੇ। ਇਹਦਾ ਮੈਨੂੰ ਐਂ ਦੱਸ ਦੇ ਵੀ ਜਮਾਂ ਹੀ ਯਾਰ, ਮੈਂ ਤੈਨੂੰ ਦੱਸਾਂ ਗੱਲ ਵੀ ਕਿਸੇ ਨੂੰ ਪੰਜ ਰੁਪਈਏ ਨਾ ਛੱਡੀ ਤੂੰ, ਸੌ ਦਾ ਨੋਟ ਤਾਂ ਬਾਹਲਾ ਦੂਰ ਆ।
ਬਸ ਫਿਰ ਜੇ ਘੱਟ ਵੱਧ ਨਹੀਂ ਕਹਿੰਦਾ ਬਿਆਲੀ ਹਜ਼ਾਰ ਦੀ ਹੈ ਫਿਰ ਇਹ ਤਾਂ ਬਸ, ਇਹ ਆਫਰ ਹੀ ਹੈ ਸਾਰੀਆਂ ਦਾ।
ਆਏ ਹਾਏ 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 ਹਾਏ। ਠੀਕ ਆ, ਲੈ ਵੀ ਆਹ ਆਫਰ ਆਹ ਦੇਖ ਲਓ ਤੁਸੀਂ, ਆਹ ਆਫਰ ਹੀ ਆ ਤੁਹਾਨੂੰ ਬਿਆਲੀ ਹਜ਼ਾਰ ਰੁਪਈਏ ਦੀ ਮਿਲੂਗੀ ਤੁਹਾਨੂੰ ਜਮਾ ਟਾਟਾ ਬਾਟਾ।
ਪਲੀ ਪੁਲੀ ਦੇਖ ਲੈ ਬਾਈ।
ਲੈ ਆ ਤਾਂ ਜਮਾ ਰੂਹ ਹੀ ਖੁਸ਼ ਕਰਤੀ ਨੇਰੀ ਨੇ। ਮੈਂ ਕਹਿੰਦਾ ਦਰਸ਼ਕਾਂ ਭਾਅ ਦੀ ਤਾਂ ਨੇਰੀ ਰੋਜ਼ ਆਇਆ ਕਰੇ ਇਹ ਜੀ, ਹਨਾ। ਹੁਣ ਮੈਨੂੰ ਐਂ ਦੱਸ ਦੇ, ਆਹ ਮੱਝ ਕੰਨੀ ਆ ਕਰ
ਮੱਝ ਰਮਣ ਦੂਜਾ ਸੂਆ ਸੂ ਗਈ, ਕੱਚੀ ਹੈ ਹਲੇ ਯਾਰ।
ਆਹ।
ਹਾਂਜੀ,
ਅੱਛਾ, ਕੱਚੀ ਤਾਂ ਹੈਗੀ ਆ, ਕਿੰਨੇ ਕੁ ਦਿਨ ਲੈ ਜੂਗੀ,
ਦਿਨ ਰਮਣ ਦੇ ਬਾਰਾਂ ਤੇਰਾਂ ਦਿਨ ਪਏ ਨਹੀਂ ਯਾਰ ਝੋਟੀ ਦੇ।
ਕਿੰਨੇ ਕੁ ਦੁੱਧ ਬਾਅਦ ਵਾਲੀ ਆ?
ਦੁੱਧ ਵੀਰੇ ਨੇ ਸੋਲਾਂ ਸਤਾਰਾਂ ਕਿਲੋ ਪਹਿਲੇ ਨੇ ਪਾਇਆ ਹੋਇਆ, ਪੰਦਰਾਂ ਨਹੀਂ ਮੰਨਣਗੇ ਆਪਣੇ ਹਰਿਆਣੇ ਵਾਲੇ ਤਾਂ ਡੱਬੇ ਮਰਵਾ ਕੇ ਦੇ ਦੇ ਬਾਈ।
ਬਾ ਪੰਦਰਾਂ ਹੀ ਮੰਨ ਲੈਣਾ ਹੈ।
ਇੱਧਰ ਹੋ ਕੇ ਦੇਖੀ, ਆਹ ਦੇਖੀ ਬਾਈ।
ਸੁਖੀ ਤੂੰ ਵੀ ਬੋਲਿਆ, ਗੁੱਸਾ ਆਇਆ ਉਹ ਮੇਰੇ ਪੰਦਰਾਂ ਕਿਲੋ ਤੇ ਹੈ।
ਨਹੀਂ ਨਹੀਂ ਗੁੱਸਾ ਨਹੀਂ ਬਾਈ, ਦੇਖੀ ਲੈ ਮੇਰਾ ਪੌਣੇ ਛੇ ਫੁੱਟ ਕਰਦਾ ਬਾਈ।
ਹੈਂ,
ਆਹ ਦੇਖ ਲੈ ਤੂੰ ਆਪ, ਬਾਕੀ ਤੁਰਦੀ ਦਾ ਦਿਖਾ ਦੇ ਪਿੱਠ ਪੁੜਾ, ਚੱਲ ਦਿਖਾ ਦੇ, ਕੋਈ ਗੱਲ ਨਹੀਂ, ਕੋਈ ਬਾਈ ਪਾਲਣਾ ਆਉਂਦਾ ਪਾ ਲੂਆ।
ਹਜੇ ਤਾਂ ਫਿਰ ਕੱਚੀ ਹੈ, ਮੈਂ ਤਾਂ ਕਹਿੰਦਾ ਨਾ ਦਿਖਾ। ਇਹ ਵੀ ਮੱਝ ਦਾ ਜਿਹੜਾ ਕੱਦ ਕਾਠ ਹੈਗਾ ਉਹ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਗਈ, ਠੀਕ ਹੈ। ਤੇ ਬਾਕੀ ਹਜੇ ਕੱਚੀ ਹੈ, ਜਦੋਂ ਬਣ ਗਈ ਆਪਾਂ ਇਹ ਦੁਬਾਰੇ ਦਿਖਾ ਦਾਂਗੇ। ਇਹਦਾ ਰੇਟ ਰੂਟ ਹਜੇ ਆਪਾਂ ਪੁੱਛ ਗਏ ਕਿ ਨਾ ਪੁੱਛ ਗਏ, ਮੈਨੂੰ ਐ ਦੱਸ ਦੇ ਇੱਥੋਂ।
ਨਹੀਂ ਰਮਣ ਹਲੇ ਨਾ ਤਿਆਰ ਹੋ ਜਾਂਦੀ ਝੋਟੀ ਨੂੰ ਬਾਈ, ਜੇ ਤਾਂ ਕੋਈ ਊਂ ਬਾਈ ਪੁੱਛੂਗਾ ਤਾਂ ਫੋਨ 'ਚ ਦੱਸ ਦਿਆਂਗੇ ਆਪਾਂ, ਪਰ ਇਹ ਵੀਡੀਓ 'ਚ ਰੇਟ ਨਹੀਂ ਕਰਦੇ ਹਲੇ।
ਠੀਕ ਹੈ। ਹਾਂ ਹੈ, ਸਿੰਗੀ ਸੁੰਗੀ ਦਿਖਾਵਾਂ? ਆ ਦੇਖ ਭਾਈ, ਸੁੱਖੀ ਵੀ ਗੁੱਸਾ ਕਰ ਗਿਆ ਅੱਜ ਤਾਂ ਮੇਰਾ ਹੈ।
ਇਹਨੂੰ ਬਾਹਰ ਹੀ ਕੱਢ ਦੇਣਾ ਬਾਈ ਤੇਰੀ।
ਇੱਥੇ ਹੀ ਖੜਾ ਦੇ ਇਹਨੂੰ, ਖੜਾ ਦੇ ਖੜਾ ਦੇ। ਲੈ ਵੀ ਮੱਝ ਚੰਗੀ ਹੈ ਤੇਰੀ, ਪਿੱਠ ਪੁੜੇ ਦੀ ਮੱਝ ਚੰਗੀ ਹੈ ਤੇਰੀ ਸੁੱਖੀ, ਮੈਂ ਤੈਨੂੰ ਦੱਸਾਂ ਗੱਲ। ਤੇ ਜਿਵੇਂ ਹੁਣ ਇੱਧਰ ਆ ਕੇ ਨਾ ਆਹ ਆ ਗਈ
ਹਾਂਜੀ ਰਮਨ ਬਾਈ, ਇਹ ਤੋਕੜ ਗੱਭਣਾ ਰਮਣ, ਇਹਨੂੰ ਸੱਤ ਮਹੀਨੇ ਤੋਂ ਉੱਪਰ ਉੱਪਰ ਗੱਭਣਾ ਬਾਈ, ਚੈੱਕ ਕਰਾ ਕੇ ਲੈ ਜਾਓ।
ਸੱਤ ਮਹੀਨੇ ਸੁੱਖੀ, ਸੱਤ ਮਹੀਨੇ ਤੋਂ ਉੱਤੇ ਗੱਭਣ ਆ ਗਈ,
ਦੁੱਧੋਂ ਛੱਡਤੀ ਬਾਈ। ਹਾਂ ਹਾਂਜੀ ਵੀਰੇ, ਦੁੱਧੋਂ ਛੱਡਤੀ ਬਾਈ ਇਹ।
ਦੁੱਧੋਂ ਛੱਡਤੀ।
ਹਾਂ, ਉਹ ਵੀ ਧਾਰਾਂ ਮਰੋ ਮਾਰ ਦੂੰ ਬਾਈ ਤੇਰੇ ਸਾਹਮਣੇ।
ਅੱਛਾ ਠੀਕ ਹੈ, ਤੇ ਮਹੀਨੇ ਦੋ ਹੀ ਰਹਿ ਗਏ ਇਹਦੇ
ਹਾਂ, ਡੇਢ ਹੀ ਰਹਿ ਗਿਆ ਮੰਨ ਲਾ, ਪੰਦਰਾਂ ਦਿਨ ਪਹਿਲਾਂ ਵਿਕੀ ਜਾਂਦੀ ਬਾਈ।
ਹੈ, ਸਾਢੇ ਸੱਤ ਦੀ। ਲੈ ਵੀ ਸਾਢੇ ਸੱਤ ਮਹੀਨਿਆਂ ਦੀ ਗੱਭਣ, ਤੇ ਕੀ ਰੇਟ ਰੂਟ ਰਹੂ ਤੇ ਕਿੰਨਾ ਕੁ ਦੁੱਧ ਪਾ ਦੂ ਇਹ?
ਰਮਣ ਨੇ ਪਹਿਲਾਂ ਨੇ ਵੀਹ ਕਿਲੋ ਦਿੱਤਾ ਹੋਇਆ ਬਾਈ, ਮਾਲਕਾਂ ਨਾਲ ਗੱਲ ਕਰਾ ਦੂੰ, ਸਾਰਾ ਐਡਰੈਸ ਦੇ ਦੂੰ, ਟੀਕਾ ਜਿਹੜਾ ਕਿਹੜਾ ਲੱਗਾ ਉਹ ਵੀ ਦੱਸ ਦਿਓ, ਵਾਲਾ ਉਹੀ ਦੱਸ ਦੂੰ ਬਾਈ।
ਅੱਛਾ,
ਹਾਂ ਰਮਣ ਇਹਦਾ ਰੇਟ ਕਰਾਉਣ ਨੂੰ ਬਾਈ ਪੈਂਹਠ ਕਰਾ ਲਾ, ਸੱਤਰ ਕਰਾ ਲਾ, ਕੋਈ ਫਾਇਦਾ ਨਹੀਂ ਹਨਾ।
ਲੱਖ ਕਰ ਲਾ।
ਕਿੰਨੇ ਕਰ ਲਾ ਵੀਰੇ, ਬਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਅੱਛਾ, ਬਵੰਜਾ ਹਜ਼ਾਰ, ਠੀਕ ਆ ਸੁੱਖੀ।
ਹਾਂਜੀ ਹਾਂ, ਕੋਈ ਅਗਲਾ ਵੀ ਬਾਈ ਸਾਂਭੂਗਾ, ਦਸ ਹਜ਼ਾਰ ਖਾਊਗੀ, ਅੱਸੀ ਪਚਾਸੀ ਹਜ਼ਾਰ ਪਟਾਊਗੀ ਤਾਂ ਫੇਰ ਹੀ ਅਗਲਾ ਬਾਈ ਅਗਲਾ ਦੁਬਾਰੇ ਆਉਂਦਾ ਯਾਰ।
ਹਾਂ ਠੀਕ ਆ ਗੱਲ। ਲੈ ਵੀ ਆ ਖੋਲੀ ਕਰਾਂ ਯਾਰ ਓਏ, ਹੈ
ਆਹ ਦੇਖੀ ਬਾਈ, ਖੜ ਜਾ ਪੁੱਤ ਖੜ ਜਾ, ਲੈ ਦੇਖੀ ਧਾਰਾ ਮਾਰ ਕੇ ਦਿਖਾ ਨਾ ਬਾਈ।
ਮਾਰ ਦੇ ਮਾਰ ਦੇ।
ਆ ਲੈ ਇਹ ਦੇਖ, ਹਾਂ ਲੈ ਬਾਈ, ਜਿਵੇਂ ਮਰਜ਼ੀ ਮਾਰੀ ਚੱਲ ਬਾਈ, ਲੈ।
ਠੀਕ ਹੈ, ਹਜੇ ਤਾਂ ਪਾਣੀ ਜਿਹਾ ਬਣਾ ਗਈ ਨਾ।
ਹਾਂ ਬਾਈ ਹਾਂ, ਫਿਰ ਬਣਾਉਣ ਲੱਗ ਗਈ ਨਾ ਹੁਣ, ਚਾਰ ਪੰਜ ਮਤਲਬ ਹਫਤਾ ਹੋ ਗਿਆ ਨੂੰ ਛੱਡੀ ਨੂੰ ਬਾਈ।
ਹਾਂ, ਮਾੜਾ ਸੁੱਖੀ ਮੂਹਰੇ ਹੋ ਜਾ ਓਏ, ਹੋਰ ਦੀ ਮਾਰੇਗਾ ਤਾਰਾ।
ਆ ਦੇਖੀ ਬਾਈ ਝੋਲਾ ਦੇਖਿਓ ਲੈ।
ਹਾਂ, ਨਹੀਂ ਝੋਲੀ ਦਾ ਬਹੁਤ ਹੈ।
ਹਾਂਜੀ, ਥਾਂ ਧਾਰਾ ਮਾਰ ਦੇਣਾ ਬਾਈ। ਆ ਲੈ ਲੈ, ਚਾਰੇ ਚੱਕ ਕਰਾ ਦੇ ਬਾਈ, ਲੈ ਆ ਲੈ, ਇਹ ਲੈ ਲੈ ਬਾਈ, ਲੈ ਲੈ, ਫੇਰ ਹੀ ਤੂੰ ਆਖੀਆਂ ਵੀ ਠੀਕ ਹੈ ਭਾਈ।
ਮਾਰਦੇ ਮਾਰਦੇ ਚਾਰੇ ਥਣ ਚੈੱਕ ਕਰਦੇ ਚਾਰੇ। ਠੀਕ ਆ, ਮਗਰਲੇ ਚ ਮਾਰੀ। ਠੀਕ, ਮੇਰੇ ਤੇ ਤਾਂ ਨਾ ਸਿੱਟ ਯਾਰ।
ਲੈ ਬਾਈ, ਥਣਾਂ ਦੀ ਗਾਰੰਟੀ ਹੋਊਗੀ ਬਾਈ, ਜੇ ਕੋਈ ਵੀਡੀਓ 'ਚ ਮੰਗਾਊਗਾ ਤਾਂ। ਆ ਲੈ,
ਹਾਂ, ਨਹੀਂ ਚਾਰੇ ਥਣਾਂ ਦੀ ਧਾਰਾਂ ਵੱਜ ਚੁੱਕੀਆਂ ਨੇ। ਅੱਛਾ ਸੁੱਖੀ ਤੋਰ ਕਰਾਂ। ਕਿੰਨੇ ਦੀ? ਬਵੰਜਾ ਦੀ।
ਘੱਟ ਵੱਧ ਨਾ ਕਹੋ ਵੀਰ ਬਣ ਕੇ ਆ ਕੇ।
ਲੈ ਵੀ ਆਹ ਦੇਖ ਲਓ, ਇਹ ਸਾਢੇ ਸੱਤ ਮਹੀਨਿਆਂ ਦੀ ਗੱਭਣ ਬਵੰਜਾ ਹਜ਼ਾਰ ਰੁਪਏ ਦੀ, ਚਾਰੇ ਥਣਾਂ ਚੋਂ ਧਾਰਾਂ ਮਾਰ ਕੇ ਦਿਖਾਤੀਆਂ। ਆਇਆ ਕਰਾਂ ਹੁਣ ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਮੱਝ ਆ ਗਈ।
ਇਹ ਰਮਨ ਦੂਜਾ ਸੂਆ ਸੂਗੀ, ਕਹਿਣ ਨੂੰ ਦੂਜਾ ਕਹਿ ਲੈ ਵੀਰੇ, ਪਰ ਤੀਜਾ ਸੂਗੀ।
ਅੱਛਾ ਠੀਕ ਹੈ,
ਹਾਂ, ਕਹਿਣ ਨੂੰ ਆਪਾਂ ਦੂਜਾ ਵੀ ਕਹਿ ਦਈਏ, ਝੋਟੀ ਦੂਜੇ 'ਚ ਵੀ ਚੱਲਦੀ ਬਾਈ।
ਠੀਕ ਹੈ। ਅੱਛਾ ਤੀਜੇ ਸੂ।
ਤੀਜਾ ਸੂਆ ਸੂ ਵੀਰੇ, ਨੌ ਕਿਲੋ ਟਾਈਮ ਦਾ ਮਾਲਕਾਂ ਨਾਲ ਗੱਲ ਕਰਾ ਕੇ ਫੇਰ ਪੈਸੇ ਦੇ ਕੇ ਜਾਓ ਆਪਾਂ ਨੂੰ।
ਅੱਛਾ ਕਿੰਨੇ ਦਿਨ ਪਏ ਹਜੇ ਦੇ?
ਹਾਂ ਰਮਣ ਦੇ ਇੱਕ ਹਫ਼ਤਾ ਬਾਕੀ ਬਾਈ।
ਇੱਕ ਹਫ਼ਤਾ ਬਾਕੀ ਹੈ।
ਹਾਂਜੀ ਵੀਰੇ, ਹਾਂ
ਠੀਕ ਆ, ਤੇ ਖੋਲੀ ਕਰਾਂ ਸੁੱਖੀ ਇਹਨੂੰ? ਉਹ ਸੋਚ ਜੀ ਤਾਂ ਆ ਗਈ ਲੱਤਾਂ ਤੇ।
ਹਾਂਜੀ, ਆਪ ਨੂੰ ਲੈਣ ਲੈ ਜਾਂਦੇ ਬਾਈ।
ਨਹੀਂ ਤੇਰੀ ਯਾਰ ਮੱਝ ਠੀਕ ਲੱਗੀ ਮੈਨੂੰ ਥਣ ਲੇਵੇ ਤੋਂ ਬਾਕੀ।
ਮੱਝ ਤਾਂ ਠੀਕ ਹੈ, ਪਰ ਇਹਦਾ ਸੌਦਾ ਹੋ ਰਿਹਾ।
ਅੱਛਾ
ਆਹ ਖੜੇ ਗਾਹਕ ਮਗਰੀ ਆਪਣੇ, ਇਹ ਔਲਖ ਬਾਈ ਨੂੰ ਦੇਤੀ ਜੀ।
ਹਾਂ, ਅੱਛਾ ਠੀਕ ਹੈ, ਫਿਰ ਤਾਂ ਨਾ ਦਿਖਾ।
ਹਾਂ, ਕੋਈ ਗੱਲ ਨਹੀਂ, ਦਿਖਾ ਦੇ ਬਾਈ ਦੀ ਵਿਕ ਜੂ।
ਹਾਂ, ਇਹ ਆਹ ਦੇਖ ਲਓ ਮਿੱਤਰੋ, ਆਹ ਮੱਝ ਚੈੱਕ ਕਰ ਲਓ। ਇਹ ਚੱਲ ਆ ਕਰ ਮੋੜ ਲਿਆ, ਫਿਰ ਪੁੱਠੀ ਕਰਾਂ ਇਹਨੂੰ ਤਾਂ। ਠੀਕ ਹੈ, ਲੈ ਵੀ ਇਹਦਾ ਜੇ ਨਾ ਕੋਈ ਕਈ ਵਾਰੀ ਇਹਦੀ ਰਹਿ ਰੂ ਹੋਈ ਢਿੱਲੀ।
ਨਹੀਂ ਨਹੀਂ, ਢਿੱਲੀ ਕੋਈ ਰਾਏ ਨਹੀਂ ਬਾਈ, ਤਾਂ ਗੱਡੀ ਖੜੀ ਬਾਹਰ ਚੜਾਉਣ ਹੀ ਆਇਆ ਸੀਗਾ।
ਅੱਛਾ ਅੱਛਾ, ਫਿਰ ਮੈਂ ਪੰਦਰਾਂ ਪਸ਼ੂ ਕਰਤੇ, ਚੌਦਾਂ ਕਰਦਾ ਹੁਣ।
ਹਾਂ ਚੱਲ ਕੋਈ ਗੱਲ ਨਹੀਂ, ਪੰਦਰਾਂ ਹੀ ਰੱਖ ਬਾਈ ਯਾਰ, ਆਪਣਾ ਭਾਈ ਹੈਗਾ ਹਨਾ।
ਅੱਛਾ ਨਹੀਂ
ਹਾਂ, ਜੇ ਕੋਈ ਬਾਈ ਲਊ ਇਹਦੇ ਘਰੇ ਭੇਜ ਦਾਂਗੇ ਆਪਾਂ।
ਚੰਗਾ,
ਪਰ ਮੈਂ ਤਸੱਲੀ ਲਈ ਬਈ, ਆਪਾਂ ਤਾਂ ਦੇਖ ਬੇਇੱਜ਼ਤੀ ਕਰਤੀ।
ਹਾਂ
ਪੂਰਾ ਅਠਾਰਾਂ ਕਿਲੋ ਮਾਲਕ ਸਹੁੰ ਖਾ ਕੇ ਗੱਡੀ ਚੜਾ ਕੇ ਵੀ ਨੌ ਕਿਲੋ ਟਾਈਮ ਦਾ ਚੋਂਦੇ ਰਹੇ ਬਾਈ।
ਅੱਛਾ ਜੀ ਠੀਕ ਹੈ।
ਹਾਂ
ਤੇ ਬੱਬੂ ਦੇਖ ਆਪਾਂ ਸਾਰੇ ਪਸ਼ੂ ਦਿਖਾ ਦੇ, ਲਾਸਟ ਤੇ ਬਾਈ ਨੰਬਰ ਬੋਲੀ।
ਹਾਂਜੀ ਹਾਂਜੀ ਬਾਈ, ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ, ਉਨਾਸੀ ਅੱਠ ਸੌ ਉਣਾਨਵੇਂ, ਦਸ ਛੇ ਸੌ ਅਠਾਹਠ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ ਬਾਈ, ਤਾਂ ਬਾਈ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਬੱਬੂ। ਠੀਕ ਹੈ, ਬਾਈ ਦੇ ਫਾਰਮ ਤੇ ਆਓ, ਵਿਜ਼ਿਟ ਕਰਿਓ ਤੇ ਜਿਹੜੀਆਂ ਸੂਈਆਂ ਉਹਨਾਂ ਦੀ ਚੋ ਕੇ ਦੋ ਡੰਗ ਤਸੱਲੀ ਕਰ ਲਿਓ। ਬਾਕੀ ਗੱਭਣਾਂ ਦੀ ਤਸੱਲੀ ਜਿਹੜੀ ਹੈਗੀ ਆ ਤੁਹਾਨੂੰ ਪਤਾ ਚੇਪਾ ਮਾਰ ਕੇ ਵੀ ਹੋ ਜਾਂਦੀ ਹੈ। ਕਿਵੇਂ ਲੱਗੇ ਗਾਵਾਂ ਦੇ ਰੇਟ ਇਹ ਦੱਸਿਓ ਜ਼ਰੂਰ। ਬਾਕੀ ਯਾਰ ਮੈਂ ਤੁਹਾਨੂੰ ਦੱਸਾਂ ਗੱਲ ਨਾ ਵੀ ਮੈਂ ਪਹਿਲਾਂ ਵੀ ਕਿਹਾ, ਇਹ ਜਿਹੜੀਆਂ ਗਾਵਾਂ ਹੈਗੀਆਂ ਨੇ ਇਹ ਸਾਰੇ ਦੀਆਂ ਸਾਰੀਆਂ ਗਰਮੀਆਂ ਦੇ ਤੋਹਫੇ ਆ। ਜਿਵੇਂ ਆਹ ਜਰਸੀ ਦਾ ਤਾਂ ਅੰਤ ਹੀ ਨਹੀਂ ਕੋਈ, ਨਾਲੇ ਰੇਟ 'ਚ ਵੀ ਮੈਨੂੰ ਐਂ ਲੱਗਦਾ ਤੁਹਾਡੇ ਜਚੂਗੀ ਇਹ। ਠੀਕ ਹੈ,
ਅਰਮਣ ਐਰ ਸ਼ਹਿਰ ਬੱਚੀ ਵੀ ਬਾਈ ਚਾਰ ਪੰਜ ਸਾਲ ਚੋਣ ਵਾਲੀ ਹੈ, ਕਿੰਨੀ ਕੁਆਲਿਟੀ ਦੇਖ ਬੱਚੀ ਬਾਈ ਹਨਾ।
ਹਾਂ ਹਾਂ, ਲੈ ਉਹ ਡਰ ਗਈ ਦੇਖੀ ਹੈ ਨਾ।
ਨਹੀਂ ਨਿੱਕਾ ਜਿਹਾ ਮੂੰਹ ਹੈ ਬੱਚੀ ਦਾ। ਹਾਂਜੀ ਹਾਂ, ਥਣ ਲੈ ਬਾਈ ਬੜਾ ਚੰਗਾ ਕੱਢਿਆ ਕਰਮ ਵਾਲੀ ਨੇ।
ਹਾਂ, ਜੇ ਮੰਨ ਕੇ ਚੱਲ ਦੂਜੇ ਸੂਏ ਇਹ ਐਰ ਸ਼ਹਿਰ ਤੋਂ ਵਾਪਸ ਕਰਾਉਣੀ ਹੋਈ ਕਿੰਨੇ ਦੀ ਕਰ?
ਹਾਂ ਬਾਈ, ਦਸ ਹਜ਼ਾਰ ਰੁਪਇਆ ਨਫਾ, ਦਸ ਦਾ ਵੀਰੇ ਅਗਲਾ ਕਹਿੰਦਾ ਦਸ ਹੀ ਦਸ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਨਫਾ ਦੇ ਦੂੰ ਜਿਹੜਾ ਬੰਦਾ ਲੈ ਜੂਗਾ। ਰੱਬ ਨੂੰ ਜਾਣ ਦੇਣੀ ਹੈ, ਸਾਉਣ ਸੂਬੇ, ਭਾਦੋ ਸੂਬੇ, ਜੇਠ ਸੂਬੇ, ਹਾੜ ਸੂਬੇ, ਪੰਦਰਾਂ ਹਜ਼ਾਰ ਰੁਪਇਆ ਨਫਾ ਫੜ ਕੇ ਲੈ ਜੇ।
ਠੀਕ ਹੈ, ਚਲੋ ਪੰਦਰਾਂ ਦਿਨ ਪਹਿਲਾਂ।
ਹਾਂਜੀ, ਪੰਦਰਾਂ ਦਿਨ ਪਹਿਲਾਂ ਲਿਆਵਾਂ ਬਾਈ। ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਇਹ ਸੀ ਗਾਵਾਂ ਬਾਈ ਬੱਬੂ ਕੋਲੇ, ਕਿਵੇਂ ਲੱਗੀਆਂ ਦੱਸਿਓ ਜੀ।